ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬੜਾ ਇੰਪੋਰਟੈਂਟ ਟੌਪਿਕ ਹੈ UK ਦਾ। ਸੋ ਬਹੁਤ ਸਾਰੀਆਂ ਯੂਨੀਵਰਸਿਟੀਆਂ ਦੀਆਂ ਜਿਹੜੀਆਂ october intake ਦੇ ਲਈ ਨੇ, ਜਿਹੜੇ ਵਿਦਿਆਰਥੀ ਵਿਦਆਊਟ ielts ਜਾਣਾ ਚਾਹੁੰਦੇ ਨੇ, ਸਟੇਟ ਬੋਰਡਸ ਦੇ ਸਾਡੇ ਵਿਦਿਆਰਥੀ ਨੇ, ਬਹੁਤ ਸਾਰੀਆਂ ਯੂਨੀਵਰਸਿਟੀਆਂ ਦੀਆਂ ਜਿਹੜੀਆਂ ਡੈਡਲਾਈਨਸ ਨੇ ਉਹ ਦਸ october ਤੋਂ ਸ਼ੁਰੂ ਹੋ ਰਹੀਆਂ ਨੇ। ਸੋ ਇਸ ਕਰਕੇ ਇਹ ਵੀਡੀਓ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ ਅਗਰ ਤੁਸੀਂ october ਜਾਂ november intake ਦੇ ਲਈ ਜਾਣਾ ਹੈ। ਸੋ ਜ਼ਰੂਰ ਬੜੇ ਧਿਆਨ ਦੇ ਨਾਲ ਸਨੇਹਾ ਮੈਡਮ ਦੀ ਇਸ ਵੀਡੀਓ ਨੂੰ ਤੁਸੀਂ ਸੁਣੋ।
ਸੋ study visa UK ਦੀ ਗੱਲ ਕਰਾਂਗੇ, ਸਪੈਸ਼ਲੀ ਉਹ ਸਟੂਡੈਂਟ ਜਿਹੜੇ ਵਿਦਆਊਟ ielts ਕਰਨਾ ਚਾਹੁੰਦੇ ਸੀਗੇ ਔਰ ਉਹ ਸਟੇਟ ਬੋਰਡ ਤੋਂ ਆ, ਲਾਈਕ ਪੰਜਾਬ ਬੋਰਡ, ਹਰਿਆਣਾ ਬੋਰਡ, ਕੋਈ ਵੀ ਬੋਰਡ, ਸੀਬੀਐਸਈ ਪੈਟਰਨ ਤੋਂ ਨਹੀਂ ਆ, ਕਿਉਂਕਿ ਉਹਨਾਂ ਦੀ ਮੈਂ ਆਪਸ਼ਨਸ ਦੱਸੀਆਂ ਸੀਗੀਆਂ ਕਿ ਸਟਿਲ ਉਹਨਾਂ ਦਾ ਪਲੱਸ ਟੂ ਤੋਂ ਬਾਅਦ ਵਿਦਆਊਟ ielts possible ਆ, ਅਗਰ ਉਹਨਾਂ ਦੇ ਇੰਗਲਿਸ਼ ਦੇ ਵਿੱਚ ਪੈਂਹਠ ਜਾਂ ਸੱਤਰ ਪਰਸੈਂਟ ਹੈਗੇ ਆ। ਸੋ ਉਸ ਯੂਨੀਵਰਸਿਟੀਜ਼ ਦੀਆਂ ਡੈਡਲਾਈਨਸ ਆਉਣੀਆਂ ਸਟਾਰਟ ਹੋ ਗਈਆਂ ਵਾ। tenth of October last date ਹੈਗੀ ਆ ਜਿਨ੍ਹਾਂ ਨੇ ਵਿਦਆਊਟ ielts state board ਤੋਂ ਕਰਨਾ ਹੈ, ਕਿਉਂਕਿ January intake ਦੇ ਵਿੱਚ ਬਹੁਤ ਲਿਮਿਟਿਡ ਆਪਸ਼ਨਸ ਹੁੰਦੀਆਂ ਔਰ ਜਿਨ੍ਹਾਂ ਦੀ ਪ੍ਰੋਫਾਈਲ ਵੀਕ, ਜਿਨ੍ਹਾਂ ਕੋਲ ielts ਨਹੀਂ ਹੈਗਾ, ਪਰਸੈਂਟੇਜ ਨਹੀਂ ਹੈਗੀ, ਉਹਨਾਂ ਨੂੰ ਮੈਂ ਇੱਕ ਹੋਰ ਆਪਸ਼ਨ ਦਿੱਤੀ ਸੀ, UK ਵੀ ਆਈ ਕਰ ਲਓ, ਉਹਦੇ ਤੁਹਾਡੇ ਪੰਜ ਪੁਆਇੰਟ ਪੰਜ, ਨਾਟ ਲੈਸ ਦੈਨ ਪੰਜ ਪੁਆਇੰਟ ਪੰਜ ਆਉਗੇ ਤਾਂ ਵੀ ਠੀਕ ਹੈ। ਔਰ ਅਗਰ ਵਿਦਆਊਟ ielts English ਦੇ ਵਿੱਚ ਪੈਂਹਠ ਔਰ ਸੱਤਰ ਆ ਤਾਂ ਇੱਕ ਇਹ ਲਾਸਟ ਕਾਲ ਹੈਗੀ ਆ, ਕਿਉਂਕਿ January intake ਤੋਂ ਬਾਅਦ ਜਿਹੜਾ ਨੈਕਸਟ intake ਆ september ਹੁੰਦਾ ਹੈ ਔਰ ਵਿੱਚ ਵਿੱਚ ਕੁਝ ਇਨਟੇਕਸ ਹੁੰਦੇ ਆ। ਜ਼ਰੂਰੀ ਨਹੀਂ ਕਿ ਤੁਹਾਨੂੰ ਉਹਦੇ ਵਿੱਚ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗ ਕੋਈ ਆਪਸ਼ਨ ਮਿਲੇ। ਸੋ ਮੋਰ ਡਿਟੇਲ ਲਈ ਚੈਨਲ ਤੇ ਬਨੇ ਰਹੋ। ਮੇਰੀਆਂ ਤਿੰਨ ਬ੍ਰਾਂਚੇਸ ਆ, ਜਲੰਧਰ, ਅੰਮ੍ਰਿਤਸਰ, ਲੁਧਿਆਣਾ। ਜਿਹੜੀ ਵੀ ਤੁਹਾਨੂੰ ਨੀਅਰ ਪੈਂਦੀ ਹੈ, ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਪ੍ਰੋਸੈਸ ਸਟਾਰਟ ਕਰ ਸਕਦੇ ਹੋ। ਔਰ visa ਆਫਿਸ ਤੁਹਾਨੂੰ ਸਭ ਤੋਂ ਮੇਨ ਜਿਹੜੀ ਫੈਸਿਲਿਟੀ ਦਿੰਦਾ ਹੈ ਕਿ ਤੁਹਾਨੂੰ ਕੋਈ ਰਿਸਕ ਨਹੀਂ ਆ। ਤੁਸੀਂ study visa ਕੋਈ ਵੀ ਕੰਟਰੀ ਦਾ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਸਾਰੇ ਪੈਸੇ ਦੇਣੇ ਆ visa ਲੱਗਣ ਤੋਂ ਬਾਅਦ।
ਸੋ ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਸਾਡੇ ਨਾਲ ਮੌਜੂਦ ਸੀ। ਇਸ ਵਕਤ ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ, ਤੁਸੀਂ ਪਰਸਨਲ ਅਪਾਇੰਟਮੈਂਟ ਬਣਾ ਸਕਦੇ ਹੋ, ਤੁਸੀਂ ਟੈਲੀਫੋਨ ਤੇ ਜਾਣਕਾਰੀ ਲੈ ਸਕਦੇ ਹੋ, ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਵੈਬਸਾਈਟਸ ਦੇ ਜ਼ਰੀਏ ਜਾਂ ਆਨਲਾਈਨ ਵੀ ਤੁਸੀਂ ਅਪਾਇੰਟਮੈਂਟ ਬਣਾ ਸਕਦੇ ਹੋ। ਪਰ ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਤੁਸੀਂ ਹਰ ਜਾਣਕਾਰੀ ਨੂੰ ਤਸਦੀਕ ਕਰੋ, ਤੁਹਾਡੇ ਕੋਲੋਂ ਵੀ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ ਫੈਸਲਾ ਲੈਣ ਦੇ ਵਿੱਚ। ਇਸ ਕਰਕੇ ਜ਼ਰੂਰੀ ਹੈ ਕਿ ਅਗਰ ਕੋਈ ਕਨਫਿਊਜ਼ਨ ਹੈ ਤੇ ਉਸ ਨੂੰ ਤੁਸੀਂ ਬਾਰ-ਬਾਰ ਪੁੱਛੋ, ਉਸ ਕਨਫਿਊਜ਼ਨ ਨੂੰ ਦੂਰ ਕਰਕੇ ਫਿਰ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਧੰਨਵਾਦ।